ਇੱਕ ਇੱਕ ਗਰੰਟੀ ਰਹਿ ਗਈ, ਹਾਲਾਂਕਿ ਪੰਜ ਸਾਲ ਚ ਪੂਰੀ ਕਰਨੀ ਹੈ, ਪਰ ਮੈਂ ਕੁਝ ਗਰੰਟੀ ਇਹੋ ਜਿਹੇ ਵੀ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਕਹੀਆਂ ਵੀ ਨਹੀਂ ਸੀ। ਸਭ ਤੋਂ ਪਹਿਲਾਂ ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ। ਸੱਤ ਸੱਤ ਪੈਨਸ਼ਨਾਂ ਲਈ ਜਾਂਦੇ ਸੀ, ਪੰਜ ਪੰਜ ਲੱਖ ਰੁਪਈਆ ਪੈਨਸ਼ਨਾਂ ਜਾਂਦਾ ਸੀ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ ਘਰੇ। ਇਹ ਕਿਹੜੀ ਗੱਲ ਹੈ? ਨਾਲੇ ਤਾਂ ਕਹਿੰਦੇ ਸੇਵਾ ਦਾ ਮੌਕਾ ਦਿਓ, ਨਾਲੇ ਕਹਿੰਦੇ ਪੈਨਸ਼ਨ ਦਿਓ। ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ। ਸੋ ਮੁਲਾਜ਼ਮ ਇੱਕ ਚਾਲੀ ਸਾਲ ਕੰਮ ਕਰਦਾ ਇੱਕ ਵਿਭਾਗ 'ਚ, ਇੱਕ ਨਾ ਇੱਕ ਪੈਨਸ਼ਨ ਮਿਲਦੀ ਹੈ। ਇਹ ਭਾਵੇਂ ਪੰਜ ਦਿਨ ਵਾਸਤੇ ਐਮਐਲਏ ਬਣ ਜਾਣ, ਇੱਕ ਵਾਰ ਹੋਰ ਪੈਨਸ਼ਨ ਲੱਗ ਗਈ ਜੀ, ਸੱਤਰ ਹਜ਼ਾਰ ਹੋਰ ਲੱਗ ਗਈ ਜੀ। ਕਰ ਕਰਾ ਕੇ ਕਰ ਕਰਾ ਕੇ ਜੇ ਕੋਈ ਪੰਜ ਵਾਰੀ ਐਮਪੀ ਬਣ ਗਿਆ, ਸਾਢੇ ਤਿੰਨ ਲੱਖ ਪੈਨਸ਼ਨ ਹੈ ਉਹਦੀ। ਕਈਆਂ ਨੂੰ ਹਾਰ ਕੇ ਫਾਇਦਾ ਹੈ ਵੀ ਪੈਨਸ਼ਨ ਲਵਾਂਗੇ, ਉਹ ਕੱਟੀ। ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬ ਕਿਤਾਬ ਲਾ ਕੇ ਮੈਂ ਲੱਗਿਆ ਹੋਇਆ ਮੈਂ ਤਵੀਤ ਬਣਾਉਣ। ਯਕੀਨ ਰੱਖਿਓ ਮੇਰੇ ਤੇ, ਆਪ ਤਾਂ ਪੈਸੇ ਖਾਂਦਾ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ, ਇੱਧਰੋਂ ਹੀ ਕੱਢਾਂਗੇ ਜਿਹੜੇ ਪਹਾੜਾਂ ਪੂੜਾਂ 'ਚ ਪਏ ਨੇ ਇਹਨਾਂ ਦੇ। ਤੇ ਇੱਕ ਗਰੰਟੀ ਰਹਿ ਗਈ ਸਾਡੀਆਂ ਮਾਵਾਂ ਭੈਣਾਂ ਨੂੰ, ਜਿਹੜਾ ਹਜ਼ਾਰ ਰੁਪਏ ਵਾਲਾ ਮਾਨ ਸਨਮਾਨ ਵਾਲਾ ਜਿਹੜਾ ਗਰੰਟੀ, ਉਹ ਪੂਰੀ ਕਰੂੰਗਾ ਮੈਂ, ਉਹ ਪੂਰੀ ਕਰੂੰਗਾ ਮੈਂ। ਅਸੀਂ ਉਹ ਗੱਲ ਕਹਿੰਦੇ ਹੀ ਨਹੀਂ। ਕੇਜਰੀਵਾਲ ਨੇ ਸਾਨੂੰ ਸਿਖਾਇਆ ਕਿ ਚਾਰ ਵਾਅਦੇ ਕਰਕੇ ਪੰਜ ਪੂਰੇ ਕਰ ਦੋ, ਲੋਕ ਕਹਿਣਗੇ ਨਜ਼ਾਰਾ ਲਿਆ ਤਾ ਜੀ। ਪੰਜ ਕਰਕੇ ਚਾਰ ਕਰੋਗੇ ਤਾਂ ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਹੋਏ। ਇਸ ਕਰਕੇ ਕਰੋ ਹੀ ਚਾਰ। ਉਹ ਉਹ ਗੱਲ ਕਹੋ ਜਿਹੜੀ ਕਰ ਸਕਦੇ ਹੋ। ਅਸੀਂ ਕਰ ਸਕਦੇ ਹਾਂ। ਕਿਸੇ ਨੇ ਸੋਚਿਆ ਸੀ ਬਿਜਲੀ ਮਾਫ ਹੋ ਸਕਦੀ ਹੈ? ਹੋ ਗਈ। ਕਿਸੇ ਨੇ ਸੋਚਿਆ ਸੀਗਾ ਨਹਿਰਾਂ ਦਾ ਪਾਣੀ ਚਾਲੀ ਚਾਲੀ ਸਾਲ ਬਾਅਦ ਨਹਿਰਾਂ ਦਾ ਪਾਣੀ ਜਿਹੜਾ ਖੇਤਾਂ 'ਚ ਪਹੁੰਚ ਜਾਊਗਾ? ਪਹੁੰਚ ਗਿਆ। ਕਿਸੇ ਨੇ ਸੋਚਿਆ ਸੀ ਬਿਜਲੀ ਖੇਤਾਂ ਵਾਲੀ ਅੱਠ ਘੰਟੇ ਦੀ ਬਜਾਏ ਬਾਰਾਂ ਬਾਰਾਂ, ਤੇਰਾਂ ਤੇਰਾਂ, ਚੌਦਾਂ ਚੌਦਾਂ ਘੰਟੇ ਚੱਲੂਗੀ, ਨਾਲੇ ਦਿਨੇ ਆਊਗੀ? ਹੋ ਗਿਆ। ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਖੰਭੇ ਨੇ। ਹੁਣ ਕਿਵੇਂ ਹੋ ਗਿਆ? ਨੀਅਤ ਸਾਫ਼ ਹੋ ਗਈ ਜੀ, ਨੀਅਤ ਸਾਫ਼ ਹੋ ਗਈ।